ਕਈ ਵਾਰੀ ਇਹ ਹੁੰਦਾ ਕਿ ਸਿਰਫ ਫੇਸਬੁੱਕ ਤੇ ਬੂਟੇ ਲਗਾਏ ਜਾਂਦੇ ਨੇ। ਸਾਡੇ ਵੱਲੋਂ ਇਹ ਮੁਹਿੰਮ ਚਲਾਈ ਜਾ ਰਹੀ ਹੈ ਵੀ ਬੂਟੇ ਚਾਹੇ ਘੱਟ ਲੱਗਣ ਪਰ ਉਹ ਵੱਡੇ ਹੋਣ।
ਕਈ ਨੌਜਵਾਨ ਮੁੰਡੇ ਸਾਡੇ ਨਾਲ ਇਹੋ ਜਿਹੇ ਜੁੜੇ ਹਨ ਕਿ ਜਿਹੜੇ ਸਵੇਰੇ ਦਸ ਗਿਆਰਾਂ ਵਜੇ ਉੱਠਦੇ ਹੁੰਦੇ ਸੀਗੇ, ਉਹ ਹੁਣ ਉਹਨਾਂ ਨੂੰ ਫੋਨ ਕਰਨ ਦੀ ਨਹੀਂ ਜ਼ਰੂਰਤ ਪੈਂਦੀ, ਸਵੇਰੇ ਸਾਰਿਆਂ ਨਾਲ ਪਹਿਲੇ ਸਾਡੀ ਟੀਮ ਦੇ ਵਿੱਚ ਉਹ ਆ ਕੇ ਖੜੇ ਹੁੰਦੇ ਆ। ਇਹ ਜਿੰਨੇ ਵੀ ਅੱਜ ਤੱਕ ਬੂਟੇ ਅਸੀਂ ਲਗਾਏ ਨੇ, ਇਹਦੇ ਵਿੱਚ ਕੋਈ ਵੀ ਅਸੀਂ ਪੇਡ ਕੰਮ ਨਹੀਂ ਕਰਾਇਆ ਜਾਂ ਲੇਬਰ ਵਰਕ ਨਹੀਂ ਕਰਾਇਆ, ਇਹ ਸਾਰਾ ਸਾਡੀ ਟੀਮ ਨੇ ਹੀ ਕੀਤਾ ਹੈ।
ਲਾ ਦੋ ਵੀ ਲਾ ਦੋ। ਔਰ ਇਹੋ ਜਿਹਾ ਪਾਰਕ ਇਹ ਬਣਾਵਾਂਗੇ ਕਿ ਲੋਕ ਸਾਡੇ ਕੋਲੋਂ ਆਈਡੀਆ ਲੈਣਗੇ ਵੀ ਸਾਡੇ ਪਿੰਡ ਵੀ ਆ ਕੇ ਪਾਰਕ ਬਣਾਓ।
ਸਾਡੇ ਕੋਲ ਪੰਚਾਇਤੀ ਥਾਂ ਨਹੀਂ ਕੋਈ, ਹੋਰ ਵੀ ਵਧੀਆ ਗਰੀਨਰੀ ਬੂਟੇ ਲੱਗ ਸਕਦੇ ਨੇ, ਪਰ ਸਾਡੇ ਕੋਲ ਕੋਈ ਸਰਕਾਰੀ ਥਾਂ ਨਾ ਹੋਣ ਕਰਕੇ ਇਹ ਦਿੱਕਤ ਜ਼ਰੂਰ ਹੈ।
ਇਹ ਹਰਿਆਲੀ ਅਸੀਂ ਹੋਰ ਵੱਧ ਤੋਂ ਵੱਧ ਕਰਾਂਗੇ ਤੇ ਸੋਹਣੀ ਤਸਵੀਰ ਲਿਆਵਾਂਗੇ, ਪੂਰੇ ਪੰਜਾਬ ਵਿੱਚ ਇਹ ਗੱਲ ਜਾਊਗੀ।
ਸੰਦੀਪ ਜੀ, ਸਾਨੂੰ ਲਗਭਗ ਦੋ ਸਾਲ ਪਹਿਲੇ ਅਸੀਂ ਇਹਦੀ ਸ਼ੁਰੂਆਤ ਕੀਤੀ ਸੀਗੀ। ਮੈਂ ਤੇ ਸੈਂਡੀ ਵੀਰੇ ਨੇ ਅਸੀਂ ਲਾਧੂਕਾ ਮੰਡੀ ਦੇ ਮੇਨ ਚੌਂਕ ਤੋਂ ਇਹਦੀ ਸ਼ੁਰੂਆਤ ਕੀਤੀ ਸੀਗੀ। ਇਹਦੀ ਸ਼ੁਰੂਆਤ ਅਸੀਂ ਪਹਿਲੇ ਬੂਟੇ ਲਗਾਉਣ ਤੋਂ ਕੀਤੀ। ਉਸ ਸਾਲ ਸਾਨੂੰ ਕੁਝ ਮੁਸੀਬਤਾਂ ਦਾ ਵੀ ਸਾਹਮਣਾ ਕਰਨਾ ਪਿਆ, ਅਸੀਂ ਥੋੜ੍ਹਾ ਜਿਹਾ ਮਤਲਬ ਹੌਸਲਾ ਵੀ ਛੱਡ ਗਏ ਸੀਗੇ। ਪਿਛਲੇ ਸਾਲ ਇਹ ਅਸੀਂ ਕੰਟੀਨਿਊ ਵੀ ਨਹੀਂ ਕਰ ਪਏ। ਇਸ ਸਾਲ ਸਾਡੇ ਨਾਲ ਕੁਝ ਇੱਕ ਦੋ ਚਾਰ ਸੱਜਣ ਫਿਰ ਜੁੜੇ, ਜਿਨ੍ਹਾਂ ਨੇ ਬਜ਼ੁਰਗ ਵੀ ਜਿਨ੍ਹਾਂ 'ਚ ਹੋ ਗਏ ਸੀਗੇ, ਉਹਨਾਂ ਨੇ ਹੌਸਲਾ ਦਿੱਤਾ ਤੇ ਇਸ ਕੰਮ ਦੀ ਅਸੀਂ ਦੁਬਾਰਾ ਸ਼ੁਰੂਆਤ ਕੀਤੀ। ਅੱਜ ਲਗਭਗ ਡੇਢ ਮਹੀਨਾ ਸਾਨੂੰ ਇਸ ਕੰਮ ਦੀ ਸ਼ੁਰੂਆਤ ਕੀਤੇ ਨੂੰ ਹੋ ਗਈ ਹੈ ਤੇ ਜਿਹਦੇ ਵਿੱਚ ਅਸੀਂ ਲਗਭਗ ਤਿੰਨ ਸੌ ਦੇ ਕਰੀਬ ਬੂਟਾ ਜਿਹੜੇ ਅਸੀਂ ਹੱਥਾਂ ਨਾਲ ਖੁਦ ਲਗਾਏ ਨੇ, ਉਹਨਾਂ ਨੂੰ ਟਰੀ ਗਾਰਡ ਵੀ ਲਾਏ ਅਤੇ ਪਾਣੀ ਦੀ ਸੇਵਾ ਵੀ ਕਰ ਰਹੀ ਹੈ। ਇਹ ਜਿੰਨੇ ਵੀ ਅੱਜ ਤੱਕ ਬੂਟੇ ਅਸੀਂ ਲਗਾਏ ਨੇ, ਇਹਦੇ ਵਿੱਚ ਕੋਈ ਵੀ ਅਸੀਂ ਪੇਡ ਕੰਮ ਨਹੀਂ ਕਰਾਇਆ ਜਾਂ ਲੇਬਰ ਵਰਕ ਨਹੀਂ ਕਰਾਇਆ, ਇਹ ਸਾਰਾ ਸਾਡੀ ਟੀਮ ਨੇ ਹੀ ਕੀਤਾ ਹੈ। ਦਿਨੋਂ ਦਿਨ ਜਿਵੇਂ ਜਿਵੇਂ ਅਸੀਂ ਅੱਗੇ ਵੱਧਦੇ ਗਏ, ਨੌਜਵਾਨ ਮੁੰਡੇ ਸਾਡੇ ਨਾਲ ਜੁੜਦੇ ਗਏ। ਇੱਕ ਹੋਰ ਤੁਹਾਨੂੰ ਮੈਂ ਬੜੀ ਵਧੀਆ ਗੱਲ ਦੱਸਣਾ ਚਾਹੁੰਦਾ ਕਿ ਇਹਦੇ 'ਚ ਕਈ ਨੌਜਵਾਨ ਮੁੰਡੇ ਸਾਡੇ ਨਾਲ ਇਹੋ ਜਿਹੇ ਜੁੜੇ ਹਨ ਕਿ ਜਿਹੜੇ ਸਵੇਰੇ ਦਸ ਗਿਆਰਾਂ ਵਜੇ ਉੱਠਦੇ ਹੁੰਦੇ ਸੀਗੇ, ਉਹ ਹੁਣ ਉਹਨਾਂ ਨੂੰ ਫੋਨ ਕਰਨ ਦੀ ਨਹੀਂ ਜ਼ਰੂਰਤ ਪੈਂਦੀ, ਸਵੇਰੇ ਸਾਰਿਆਂ ਨਾਲ ਪਹਿਲੇ ਸਾਡੀ ਟੀਮ ਦੇ ਵਿੱਚ ਉਹ ਆ ਕੇ ਖੜੇ ਹੁੰਦੇ ਆ।
ਅਸੀਂ ਦੇਖਿਆ ਇੱਥੇ ਬਹੁਤ ਸਾਰੀਆਂ ਝਾੜੀਆਂ ਸ਼ਾਇਦ ਤੁਹਾਨੂੰ ਪਿੱਛੇ ਨਜ਼ਰ ਆ ਰਹੀਆਂ ਹੋਣਗੀਆਂ। ਇੱਥੇ ਜਿੱਥੇ ਪਾਰਕ ਅਸੀਂ ਬਣਾ ਰਹੇ ਹਾਂ, ਇੱਥੇ ਵੀ ਸਾਰੀਆਂ ਝਾੜੀਆਂ ਸੀਗੀਆਂ। ਅਸੀਂ ਐਸਡੀਓ ਸਾਹਿਬ ਨਾਲ, ਜਈ ਸਾਹਿਬ ਨਾਲ ਅਸੀਂ ਗੱਲ ਕੀਤੀ, ਉਹਨਾਂ ਨੂੰ ਇਹ ਸਾਡਾ ਆਈਡੀਆ ਬਹੁਤ ਵਧੀਆ ਲੱਗਿਆ। ਉਹ ਉਹਨਾਂ ਨੇ ਹਰ ਪੱਖੋਂ ਸਾਡੀ ਸਪੋਰਟ ਕਰਨ ਦੀ ਕੋਸ਼ਿਸ਼ ਕੀਤੀ, ਹਰ ਮਦਦ ਕੀਤੀ ਉਹਨਾਂ ਸਾਡੀ। ਤੇ ਅੱਜ ਇਹ ਪਾਰਕ ਅਸੀਂ ਥੋੜ੍ਹੇ ਦਿਨਾਂ ਤੱਕ ਲੋਕਾਂ ਦੇ ਵਿੱਚ ਲੋਕਾਂ ਨੂੰ ਸਮਰਪਿਤ ਕਰਨ ਜਾ ਰਹੇ ਹਾਂ ਔਰ ਇਹੋ ਜਿਹਾ ਪਾਰਕ ਇਹ ਬਣਾਵਾਂਗੇ ਕਿ ਲੋਕ ਸਾਡੇ ਕੋਲੋਂ ਆਈਡੀਆ ਲੈਣਗੇ ਵੀ ਸਾਡੇ ਪਿੰਡ ਵੀ ਆ ਕੇ ਪਾਰਕ ਬਣਾਓ।
ਤਾਂ ਕਿਉਂਕਿ ਇੱਥੇ ਬਹੁਤ ਬੁਰਾ ਲੱਗਦਾ ਸੀਗਾ, ਜਿਵੇਂ ਆ ਝਾੜੀਆਂ ਵਗੈਰਾ ਤੇ ਹੋਰ ਕਾਫੀ ਕੁਝ ਸੀਗਾ ਇੱਥੇ, ਮਤਲਬ ਕਿ ਉਜਾੜ ਟਾਈਪ ਬਣਿਆ ਹੋਇਆ ਸੀਗਾ। ਸਾ ਇਹਨਾਂ ਦੇ ਮਨ ਦੇ ਵਿੱਚ ਆਈਡੀਆ ਆਇਆ, ਇਹਨਾਂ ਨੇ ਸਾਨੂੰ ਇਹ ਸੁਝਾਅ ਦਿੱਤਾ ਵੀ ਆਪਾਂ ਇੱਥੇ ਇੱਕ ਨਾ ਵੀ ਪਾਰਕ ਬਣਾਇਆ ਜਾ ਸਕੇ, ਜਿਹਦੇ ਨਾਲ ਆਪਣੇ ਆ ਜਿਹੜੇ ਆਸ-ਪਾਸ ਦੇ ਏਰੀਏ ਦੇ ਲੋਕ ਨੇ ਇੱਥੇ ਆ ਕੇ ਸੈਰ ਕਰਨਗੇ, ਹੋਰ ਵੀ ਆਸਾ-ਪਾਸਾ ਸੋਹਣਾ ਦਿਖੂਗਾ ਆਪਾਂ ਨੂੰ। ਉਹ ਉਸ ਸੁਝਾਅ ਤੇ ਅਸੀਂ ਚੱਲੇ ਤੇ ਸਾਨੂੰ ਬਹੁਤ ਵਧੀਆ ਲੱਗਿਆ। ਇਹਨਾਂ ਨੂੰ ਮੈਂ ਦੇਖਦਾ ਪਿਆ ਵੀ ਇੱਕ ਹਫ਼ਤੇ ਤੋਂ ਬਾਅਦ ਸਮਾਂ ਹੋ ਗਿਆ ਵੀ ਇਹਦੇ ਵਿੱਚ ਪੂਰੀ ਲਗਨ ਨਾਲ ਲੱਗੇ ਹੋਏ ਆ ਤੇ ਇਸ ਕੰਮ ਨੂੰ ਮਤਲਬ ਕਿ ਅਸੀਂ ਨਪੇਰੇ ਨਾਲ ਸਾਡੀ ਹੈਲਪ ਵੀ ਲੈ ਰਹੇ ਆ ਜਿੱਥੇ ਲੋੜ ਪੈਂਦੀ ਹੈ, ਵੀ ਇਹਨੂੰ ਅਸੀਂ ਛੇਤੀ ਪੂਰਾ ਕਰ ਦਿਆਂਗੇ, ਮੁਕੰਮਲ ਕਰ ਦਿਆਂਗੇ।
ਬਣ ਸਕਦਾ। ਸਾਡੇ ਮੰਡੀ ਵਾਸਤੇ ਸੈਰ ਸਪਾਟਾ ਕਰਨ ਵਾਸਤੇ ਕੋਈ ਜਗ੍ਹਾ ਨਹੀਂ ਸੀ। ਅਸੀਂ ਇਸ ਲਈ ਇੱਥੇ ਘਾਹ ਬੂਟੇ ਵਗੈਰਾ ਲਗਾ ਰਹੇ ਹਾਂ। ਇੱਥੇ ਪਹਿਲਾਂ ਬਹੁਤ ਕਿੱਕਰ ਝਾੜੀਆਂ ਸੀਗੀਆਂ ਬਹੁਤ। ਅਸੀਂ ਪਿਛਲੇ ਹਫ਼ਤੇ ਤੋਂ ਲੱਗੇ ਹੋਏ ਹਾਂ, ਇਹਨੂੰ ਸਾਫ ਸਫਾਈ ਕੀਤੀ ਹੈ ਜੀ। ਪੰਦਰਾਂ ਦਿਨ ਹੋ ਗਏ ਸਾਨੂੰ ਲੱਗਿਆਂ ਨੂੰ। ਅਸੀਂ ਹਰ ਐਤਵਾਰ ਵੀ ਹਰ ਰੋਜ਼ ਹੀ ਇੱਥੇ ਲੱਗੇ ਹੋਏ ਹਾਂ ਜੀ। ਹੁਣ ਵੀ ਇਹ ਮਿੱਟੀ ਪਾ ਕੇ ਇੱਥੇ ਅਸੀਂ ਵਧੀਆ ਉੱਥੇ ਘਾਹ ਲਾਉਣਾ ਜੀ।
ਸਾਡੇ ਕੋਲ ਪੰਚਾਇਤੀ ਥਾਂ ਨਹੀਂ ਕੋਈ ਕਿ ਸਾਡੇ ਕੋਲ ਕੋਈ ਥਾਂ ਹੁੰਦੀ ਕਿ ਥੋੜੀ ਬਹੁਤੀ ਹੋਰ ਹੁੰਦੀ ਕਿ ਅਸੀਂ ਪਾਰਕ ਤਾਂ ਬਹੁਤ ਵਧੀਆ ਹੋਰ ਵੀ ਬਣ ਸਕਦੇ ਨੇ, ਹੋਰ ਵੀ ਵਧੀਆ ਗ੍ਰੀਨਰੀ ਬੂਟੇ ਲੱਗ ਸਕਦੇ ਨੇ, ਪਰ ਸਾਡੇ ਕੋਲ ਕੋਈ ਸਰਕਾਰੀ ਥਾਂ ਨਾ ਹੋਣ ਕਰਕੇ ਇਹ ਦਿੱਕਤ ਜ਼ਰੂਰ ਹੈ। ਸਾਡੀ ਤਾਂ ਇਹ ਮੰਗ ਪ੍ਰਸ਼ਾਸਨ, ਜੇ ਕਿਧਰੇ ਕੋਈ ਥਾਂ ਸਰਕਾਰੀ ਕੋਲ ਪਈ ਹੈ ਇੱਥੇ ਨਜ਼ਦੀਕ ਲਾਧੂਕਾ ਮੰਡੀ ਦੇ ਵਿੱਚ, ਕੋਈ ਦੋ ਤਿੰਨ ਕਿਲੋਮੀਟਰ ਘੇਰੇ ਵਿੱਚ ਵੀ ਪਈ ਹੈ, ਅਸੀਂ ਉਹਨੂੰ ਵੀ ਬੂਟੇ ਲਗਾ ਕੇ ਉਹਨੂੰ ਵੀ ਪਾਰਕ ਬਣਾਉਣ ਨੂੰ ਤਿਆਰ ਹੈਗੇ ਹਾਂ। ਉਹ ਵੀ ਅਸੀਂ ਆਵਦੀ ਪੋਕਟ ਚੋਂ ਕਰ ਲਾਂਗੇ। ਅਸੀਂ ਸਰ ਪ੍ਰਸ਼ਾਸਨ ਕੋਲ ਕੋਈ ਵਿੱਤੀ ਮਦਦ ਨਹੀਂ ਮੰਗਦੇ, ਕਰ ਅਸੀਂ ਆਪਣੇ ਆਪ ਲਾਂਗੇ, ਪਰ ਸਾਨੂੰ ਕੋਈ ਜਗ੍ਹਾ ਅਲਾਟ ਕਰ ਦਿੱਤੀ ਜਾਵੇ ਜਿਹਦੇ ਨਾਲ ਅਸੀਂ ਆਪਣੇ ਬੂਟਾ, ਗ੍ਰੀਨਰੀ ਵਗੈਰਾ ਜੋ ਕੁਛ ਹੈ ਅਸੀਂ ਆਪਣੇ ਆਪ ਕਰ ਲਾਂਗੇ ਮੈਨੇਜ ਉਸ ਨੂੰ।
ਸੋਸ਼ਲ ਮੀਡੀਆ ਇੱਕ ਇਹੋ ਜਿਹਾ ਪਲੇਟਫਾਰਮ ਹੈ ਜਿਹਦੀ ਅੱਜ ਹਰ ਪਾਸੇ ਚਰਚਾ ਹੈ। ਇਸ ਤੋਂ ਬਿਨਾਂ ਅੱਜ ਕੋਈ ਵੀ ਬੰਦਾ ਅਖਬਾਰ ਨਹੀਂ ਪੜ੍ਹਦਾ। ਸੋਸ਼ਲ ਮੀਡੀਆ 'ਤੇ ਜੋ ਦਿਖਾਇਆ ਜਾਂਦਾ ਉਹੀ ਸੱਚ ਹੈ। ਸੋਸ਼ਲ ਮੀਡੀਆ 'ਤੇ ਬਹੁਤ ਲੋਕ ਨੱਚਣ ਟੱਪਣ ਲੱਗੇ ਹੋਏ ਹੈ, ਪਰ ਜੇਕਰ ਇਹਦੀ ਸਹੀ ਵਰਤੋਂ ਕੀਤੀ ਜਾਏ ਤਾਂ ਇਹ ਬਹੁਤ ਵਧੀਆ ਪਲੇਟਫਾਰਮ ਹੈ ਆਪਣੀ ਗੱਲ ਰੱਖਣ ਦਾ, ਜਿਹਦੀ ਮਿਸਾਲ ਸਾਡੀ royal welfare society ਦੀ ਟੀਮ ਨੇ ਦਿੱਤੀ ਹੈ। ਅੱਜ ਸਾਡੀ ਟੀਮ ਜੋ ਵੀ ਕੰਮ ਕਰ ਰਹੀ ਹੈ, ਉਹਨੂੰ ਸੋਸ਼ਲ ਮੀਡੀਆ 'ਤੇ ਪੇਸ਼ ਕਰਦੀ ਹੈ, ਜਿਹਦੀ ਪ੍ਰਸ਼ੰਸਾ ਸਾਡੇ ਇਲਾਕੇ ਵਿੱਚ ਤਾਂ ਕੀ ਪੂਰੇ ਆਲੇ ਦੁਆਲੇ ਦੇ ਦੇਸ਼ਾਂ ਵਿੱਚ ਵੀ ਹੋਣ ਲੱਗੀ ਹੈ ਜੀ। ਸਾਡੀ ਟੀਮ ਦੇ ਕੰਮ ਨੂੰ ਕੈਨੇਡਾ ਦੇ ਮਸ਼ਹੂਰ ਬੱਸੀ ਸ਼ੋਅ ਨੇ ਆਪਣੇ ਵਿਚਾਰ ਪੇਸ਼ ਕੀਤੇ ਇਹਨਾਂ ਦੇ ਵਿੱਚ।